ਆਪਣੇ ਨਾਲ ਜੁੜ ਰਹੇ ਨੇ ਸਾਬਕਾ ਇੰਡੀਅਨ ਨੇਵੀ ਦੇ ਅਧਿਕਾਰੀ ਰਿਸ਼ਪਾਲ ਸਿੰਘ ਭੁੱਲਰ, ਜੋ ਆਪਣੇ ਬੱਚਿਆਂ ਨੂੰ ਮਿਲਣ ਗਿਲਣ ਇੱਥੇ ਕੈਨੇਡਾ ਆਏ ਹੋਏ ਨੇ। ਸੋ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜੋ ਅੱਜ ਕੱਲ੍ਹ ਦੀ ਸਿਆਸੀ ਫਿਜ਼ਾ ਆ। ਇਹਨਾਂ ਬਾਰੇ ਮੈਂ ਥੋੜ੍ਹਾ ਦੱਸ ਦਵਾਂ ਵੀ ਕਪਤਾਨ ਸਰਕਾਰ ਨੇ ਇੱਕ ਸਕੀਮ ਚਲਾਈ ਸੀ, GOG scheme, ਜਿਹਦੇ ਵਿੱਚ ਸਾਬਕਾ ਫੌਜੀ ਅਧਿਕਾਰੀ ਤੇ ਫੌਜੀ ਅਫਸਰ ਜਿਹੜੇ ਸੀਗੇ ਉਹਨਾਂ ਨੇ ਜੋੜ ਕੇ ਉਹਨਾਂ ਨੂੰ guardians of governance, ਇਹ ਇਹਨਾਂ ਨੇ ਸਕੀਮ ਚਲਾਈ ਸੀ। ਉਹਦੇ ਵਿੱਚ ਬਹੁਤ ਵਧੀਆ ਕੰਮ ਚੱਲਿਆ ਸੀਗਾ, ਕਰਪਸ਼ਨ ਤੇ ਕਾਫੀ ਠੱਲ ਪਈ ਸੀ, ਜਿਹੜੀ ਕਿ ਬਾਅਦ ਵਿੱਚ ਝਾੜੂ ਸਰਕਾਰ ਨੇ ਆਉਂਦੇ ਸਭ ਤੋਂ ਪਹਿਲਾਂ ਉਹ ਸਕੀਮ ਬੰਦ ਕੀਤੀ ਸੀ। ਹਾਲਾਂਕਿ ਇਹ ਜਿਹੜੀ ਧਿਰ ਆ ਕਰਪਸ਼ਨ ਨੂੰ ਖਤਮ ਕਰਨ ਦੇ ਮੁੱਦੇ ਤੇ ਜਾਂ ਇੱਕ ਨਵੀਂ ਬਦਲ ਦੇਣ ਦੇ ਮੁੱਦੇ ਤੇ ਆਈ ਸੀ, ਪਰ ਇਹਨਾਂ ਨੇ ਕਰਪਸ਼ਨ ਦਾ ਜਿਹੜਾ ਵੱਡਾ ਇੱਕ ਰੋਕ ਸੀ ਕਰਪਸ਼ਨ ਦੇ ਵਿੱਚ, ਉਹ ਸਭ ਤੋਂ ਆਉਂਦਿਆਂ ਖਤਮ ਕੀਤੀ। ਸਵਾਗਤ ਹੈ ਜੀ ਭੁੱਲਰ ਸਾਹਿਬ, ਸਤਿ ਸ਼੍ਰੀ ਅਕਾਲ।
ਹਾਂਜੀ ਔਲਖ ਸਾਹਿਬ, ਸਤਿ ਸ਼੍ਰੀ ਅਕਾਲ। ਹੋਰ ਸਭ ਠੀਕ ਠਾਕ ਜੀ?
ਸਭ ਠੀਕ ਠਾਕ, ਤੁਸੀਂ ਆਪਣੇ ਸੁਣਾਓ, ਠੀਕ ਠਾਕ ਸਭ ਜੀ?
ਹਾਂਜੀ, ਬਿਲਕੁਲ ਠੀਕ।
ਚਲੋ ਸਵਾਗਤ ਹੈ ਜੀ ਤੁਹਾਡਾ ਤੇ ਚੈਨਲ ਤੇ ਤੇ ਕੈਨੇਡਾ ਵਿੱਚ। ਤੇ ਤੁਸੀਂ ਸਾਨੂੰ ਦੱਸੋ ਜੀ, ਤੁਸੀਂ ਸਾਬਕਾ ਅਧਿਕਾਰੀ ਜੇ, ਨੇਵੀ ਅਫਸਰ ਰਹੇ ਜੇ, ਤੇ ਹੁਣ ਚਲੋ ਰਿਟਾਇਰ ਜ਼ਿੰਦਗੀ ਆਪ ਜੀ ਰਹੇ ਜੇ, ਬੱਚਿਆਂ ਕੋਲ ਆਏ ਜੇ, ਤਾਂ ਹੁਣ ਆਪਣੇ ਪੰਜਾਬ ਦੇ ਵਿੱਚ ਜੋ ਸਿਆਸੀ ਫਿਜ਼ਾ ਆ, ਜਦੋਂ ਦੀ ਝਾੜੂ ਵਾਲਾ ਬਦਲਾਅ ਆਇਆ ਆ ਤੇ ਉਸ ਤੋਂ ਲੈ ਕੇ ਹੁਣ ਤੱਕ ਤੁਸੀਂ ਆਪਸ ਵਿੱਚ ਮੀਟਿੰਗਾਂ ਵਿੱਚ ਫੌਜੀ ਅਧਿਕਾਰੀ ਮਿਲਦੇ ਗਿਲਦੇ ਰਹਿੰਦੇ ਜੇ, ਤੁਹਾਡੀ ਕਲੀਗ ਕਾਫੀ ਸਟਰੋਂਗ ਹੁੰਦੀ ਆ, ਤੇ ਕੀ ਗੱਲਬਾਤ ਚੱਲਦੀ ਰਹਿੰਦੀ ਹੈ GOG ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਧੰਨਵਾਦ ਜੀ। ਹਾਂਜੀ ਔਲਖ ਸਾਹਿਬ, ਜਿੱਦਾਂ ਤੁਸੀਂ GOG ਦੀ ਗੱਲ ਕੀਤੀ, ਗੁੱਡ governance ਦੀ ਗੱਲ ਕੀਤੀ, ਉਹ ਸਕੀਮ ਕੈਪਟਨ ਅਮਰਿੰਦਰ ਸਿੰਘ ਜੀ ਨੇ ਸ਼ੁਰੂ ਕੀਤੀ ਸੀ ਔਰ ਬਹੁਤ ਹੀ ਸੁਚਾਰੂ ਸੀ। ਔਰ ਅਸੀਂ ਤਕਰੀਬਨ, ਮੈਂ ਆਪਣੀ ਗੱਲ ਦੱਸਦਾ, ਮੇਰੇ ਕੋਲ 115 ਪਿੰਡ ਸੀ, ਮੈਂ ਤਹਿਸੀਲ ਸੁਪਰਡੈਂਟ ਸੀ। ਔਰ ਅਸੀਂ ਵਿਦਇਨ 2-3 ਮੰਥਸ ਜਿਹੜਾ ਹੈ ਉਹ ਸਕੀਮ ਨੂੰ ਪੂਰਾ ਚੰਗੀ ਤਰ੍ਹਾਂ, ਮਤਲਬ ਚੰਗੇ ਪੱਧਰ ਤੇ ਲਾਗੂ ਕਰ ਦਿੱਤਾ ਸੀ। ਜੋ ਪਿੰਡਾਂ ਵਿੱਚ ਕਰਪਸ਼ਨ ਹੁੰਦੀ ਸੀ ਉਹਦੇ ਤੇ ਮੈਂ ਜ਼ਿਆਦਾ ਨਹੀਂ ਕਹਾਂਗਾ, ਬਟ 50% ਜਿਹੜੀ ਹੈ ਉਹ ਰੋਕ ਲੱਗ ਗਈ ਸੀ।
ਜਿਵੇਂ ਸਰਕਾਰੀ ਮਹਿਕਮੇ ਜੋ ਕਰਪਸ਼ਨ ਕਰਦੇ ਸੀ।
ਹਾਂਜੀ, ਜਿਵੇਂ ਆਟਾ ਦਾਲ ਦੇ ਵਿੱਚ ਜਾਂ ਮਨਰੇਗਾ ਦੇ ਵਿੱਚ ਜਾਂ ਜੋ ਵੀ ਜਿਹੜੀਆਂ ਵੱਡੀਆਂ ਸਕੀਮਾਂ ਨੇ ਉਹਨਾਂ ਦੇ ਵਿੱਚ ਕਾਫੀ ਜਿਹੜੀ ਹੈ ਉਹ ਹੱਦ ਤੱਕ ਉਹ ਰੋਕ ਲੱਗ ਚੁੱਕੀ ਸੀ।
ਹਾਂਜੀ।
ਪਰ ਇਹ ਮਤਲਬ ਚਲਦੀ ਚਲਦੀ ਕਾਫੀ ਮਤਲਬ ਲੋਕਾਂ ਦੇ ਦਿਲਾਂ ਵਿੱਚ ਵੀ ਲੋਕ ਇਹ ਸਕੀਮ ਵਸ ਗਈ ਵੀ ਹਾਂ ਵਾਕਿਆ ਹੀ ਜਿਹੜੇ ਫੌਜੀ ਨੇ ਇਹ ਨਿਰਪੱਖ ਬੰਦੇ ਹੁੰਦੇ ਨੇ ਔਰ ਇਹ ਇਹਨਾਂ ਨੂੰ ਕੋਈ ਕਿਸੇ ਪੈਸੇ ਨਾਲ ਜਾਂ ਕੋਈ ਉਸ ਚੀਜ਼ ਨਾਲ ਮਤਲਬ ਨਹੀਂ ਹੈ, ਸਾਡੀ ਸੱਚੇ ਮਨੋਂ ਸੱਚੇ ਦਿਲੋਂ ਸੇਵਾ ਕਰਦੇ ਨੇ। ਉਹ ਅਸੀਂ ਰੱਜ ਕੇ ਕੀਤੀ ਵੀ।
ਹਾਂਜੀ।
ਔਰ ਲੋਕ ਇਸ ਦੀ ਸਰਾਹਨਾ ਕਰਦੇ ਸੀ ਕਿ ਇਹ ਫੌਜੀਆਂ ਦੇ ਆਉਣ ਨਾਲ ਸਾਨੂੰ ਬਹੁਤ ਫਾਇਦਾ ਹੋਇਆ ਹੈ।
ਹਾਂਜੀ।
ਪਰ ਜਿੱਦਾਂ ਹੀ ਝਾੜੂ ਸਰਕਾਰ ਆਈ, aam aadmi party ਆਈ, ਇਹਨਾਂ ਦਾ ਪਹਿਲਾ ਮੁੱਦਾ ਹੀ, ਟਾਰਗੇਟ ਹੀ ਇਹ ਸੀ ਕਿ ਜੋ ਇਹ ਗੁੱਡ governance ਸਕੀਮ ਦੀ ਜੋ ਨੋਟੀਫਿਕੇਸ਼ਨ ਹੋਈ ਸੀ 5 ਸਾਲ ਤੋਂ, ਪਿਛਲੇ 5 ਸਾਲ ਤੋਂ ਚੱਲ ਰਹੀ ਸੀ, ਇਹਨਾਂ ਨੇ ਆਉਂਦਿਆਂ ਹੀ ਉਸ ਨੋਟੀਫਿਕੇਸ਼ਨ ਨੂੰ ਰੱਦ ਕੀਤਾ।
ਹਾਂਜੀ, ਹਾਂਜੀ, ਹਾਲਾਂਕਿ ਦੇਖੋ ਜੀ, ਇਹ ਜਿਹੜੀ ਪਾਰਟੀ ਸੀ ਇਹ ਰਿਸ਼ਵਤ ਦੇ ਮੁੱਦੇ ਤੇ, ਕਰਪਸ਼ਨ ਦੇ ਮੁੱਦੇ ਤੇ ਬਣੀ ਸੀ ਤੇ ਇਹਨਾਂ ਨੇ ਸ਼ੁਰੂ ਤੋਂ ਹੀ ਇਹਨਾਂ ਨੇ ਜਿਹੜਾ ਕੋ ਜਨ ਲੋਕਪਾਲ ਬਿੱਲ ਸੀ, ਜਿਹਦੇ ਵਿੱਚ ਇਹਨਾਂ ਦਾ ਮਤਲਬ ਕਹਿਣ ਦਾ ਸੀ ਵੀ ਅਸੀਂ ਉੱਪਰ ਤੱਕ ਸੀਐਮ ਤੇ ਪੀਐਮ ਤੱਕ ਜਿਹੜੇ ਨੇ ਉਹ ਵੀ ਅਸੀਂ ਇਸ ਸਕੀਮ ਦੇ ਅਧੀਨ ਲਿਆਵਾਂਗੇ। ਤੇ ਕਰਪਸ਼ਨ ਦੇ ਮੁੱਦੇ ਤੇ ਬਣੀ ਹੋਈ ਪਾਰਟੀ ਨੇ ਆਉਂਦਿਆਂ ਜਿਹੜੀ ਕਰਪਸ਼ਨ ਰੋਕਣ ਵਾਲਾ ਇੱਕ ਜਿਹੜੀ ਸਕੀਮ ਸੀਗੀ ਉਹਨੂੰ ਆਉਂਦੇ ਸਭ ਤੋਂ ਪਹਿਲਾਂ ਉਹ ਬੰਦ ਕੀਤੀ। ਇਹਦਾ ਇਹਨਾਂ ਕੀ ਤੁਸੀਂ ਮਤਲਬ ਲੈਂਦੇ ਜੀ?
ਬਿਲਕੁਲ ਜੀ, ਕਿਉਂਕਿ ਦੇਖੋ ਜੀ, ਅਸੀਂ 26 ਸਕੀਮਾਂ ਨੂੰ ਸੁਪਰਵਿਜ਼ਨ ਕਰ ਰਹੇ ਸੀ ਔਰ 26 ਸਕੀਮਾਂ 'ਚ ਮੈਕਸਿਮਮ ਕਰਪਸ਼ਨ ਹੁੰਦੀ ਹੈ।
ਹਾਂਜੀ, ਹਾਂਜੀ,
ਉਹ ਅਫੀਸਰ ਲੈਵਲ ਤੋਂ ਲੈ ਕੇ ਜੋ ਵੀ ਬਾਬੂ ਲੋਕ ਨੇ ਉਹਨਾਂ ਤੋਂ ਲੈ ਕੇ ਮੰਤਰੀਆਂ ਤੱਕ ਇਹ ਸਾਰੀ ਕਰਪਸ਼ਨ ਹੁੰਦੀ ਹੈ ਔਰ ਉਹ ਹਿੱਸਾ ਸਭ ਜਾਂਦਾ ਹੈ।
ਹਾਂਜੀ,
ਪਰ ਇਹ ਚੀਜ਼ ਉਹਨਾਂ ਨੂੰ ਨਾਗਵਾਰ ਸੀ ਕਿ ਇਹ ਇਦਾਂ ਨਹੀਂ ਹੋਣਾ ਚਾਹੀਦਾ, ਇਹ ਵਿੱਚ ਵਿਚਾਲੇ ਕਿਉਂ ਨੇ, ਇਹਨਾਂ ਦੇ ਨਾਲ ਸਾਡਾ ਉਹ ਜਿਹੜਾ ਕੰਮ ਸਾਰਾ ਠੱਪ ਹੋ ਗਿਆ।
ਹਾਂਜੀ, ਠੱਪ ਹੋ ਜਾਏਗਾ।
ਤਾਂ ਉਹ aam aadmi party ਦਾ ਪਹਿਲਾ ਜਿਹੜਾ ਨਾਅਰਾ ਸੀ ਇਹ ਸੀ ਵੀ ਅਸੀਂ ਪੰਜਾਬ ਸੂਬੇ ਨੂੰ ਕਰਪਸ਼ਨ ਰਹਿਤ ਕਰਾਂਗੇ, ਪਰ ਉਸ ਤੋਂ ਉਲਟ ਹੋਇਆ, ਜਿਹੜੀ ਕਰਪਸ਼ਨ ਹੈ ਉਹ ਚਰਮ ਸੀਮਾ ਤੇ, ਸਾਡੇ ਵੀ ਜਾਣ ਨਾਲ ਜਾਂ ਬਾਅਦ ਵਿੱਚ ਵੀ ਉਹ ਚਰਮ ਸੀਮਾ ਤੇ ਪਹੁੰਚ ਗਈ।
ਰਹਿਤ ਕਰਨਾ, ਬਿਲਕੁਲ।
ਜੋ ਚੀਜ਼ਾਂ ਪਹਿਲਾਂ ਹੋ ਰਹੀਆਂ ਸੀ ਉਸ ਤੋਂ ਵੱਧ ਮਾਤਰਾ 'ਚ ਜਿਹੜੀਆਂ ਚੀਜ਼ਾਂ ਹੋਣ ਲੱਗ ਗਈਆਂ। ਤਾਂ ਮੇਰੇ ਖਿਆਲ 'ਚ ਇਹਨਾਂ ਨੇ ਕਿਸੇ ਵੀ ਚੀਜ਼ ਤੇ ਕੰਟਰੋਲ ਨਹੀਂ ਕੀਤਾ। ਜੇਕਰ ਇਹਨਾਂ ਦਾ ਕੰਟਰੋਲ ਹੁੰਦਾ ਤੇ ਸਾਡੀ ਪਹਿਲੀ ਗੱਲ ਤਾਂ ਸਾਡੀ ਜੀਓਜੀ ਸਕੀਮ ਨੂੰ ਇਹਨਾਂ ਨੇ ਬੰਦ ਨਹੀਂ ਕਰਨਾ ਸੀ।
ਬਿਲਕੁਲ।
ਕਿਉਂ ਅਸੀਂ ਬਹੁਤ ਹੀ ਪੁਰਜੋਰ ਔਰ ਮੋਢੇ ਨਾਲ ਮੋਢਾ ਜੋੜ ਕੇ, ਗਵਰਨਮੈਂਟ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹ ਕੰਮ ਕਰ ਰਹੇ ਸੀ, ਕਿਉਂਕਿ ਸਾਡੇ ਵਿਚਾਲੇ ਕੋਈ ਮੰਤਰੀ ਨਹੀਂ ਸੀ, ਸਾਡੇ ਵਿਚਾਲੇ ਕੋਈ ਅਫਸਰ ਨਹੀਂ ਸੀ, ਸਾਡੀ ਡਾਇਰੈਕਟ ਰਿਪੋਰਟਿੰਗ ਸੀਐਮ ਨੂੰ ਸੀ।
ਬਿਲਕੁਲ।
ਤੇ ਤਕਲੀਫ ਇਸੇ ਗੱਲ ਤੋਂ ਹੋ ਰਹੀ ਸੀ ਵੀ ਇਹਨਾਂ ਦੀ ਡਾਇਰੈਕਟ ਜਿਹੜੀ ਹੈ, ਸਾਡਾ ਸੈੱਲ ਬਣਿਆ ਸੀ, ਉਹ ਸੈੱਲ 'ਚ ਰਿਪੋਰਟਿੰਗ ਜਾ ਰਹੀ ਹੈ, ਕੈਪਟਨ ਅਮਰਿੰਦਰ ਸਿੰਘ ਡਾਇਰੈਕਟ ਉਸ ਚੀਜ਼ ਨੂੰ ਦੇਖਦੇ ਨੇ। ਤਾਂ ਇਹਨਾਂ ਨੇ ਸਗੋਂ ਉਸ ਚੀਜ਼ ਦਾ ਦਰਵਾਜ਼ਾ ਖੋਲ੍ਹਤਾ ਕਰਪਸ਼ਨ ਦਾ। ਸਾਡੀ ਸਕੀਮ ਨੂੰ ਬੰਦ ਕਰਨ ਦਾ ਮੁੱਦਾ ਹੀ ਇਹ ਸੀ ਵੀ ਜਿਹੜੀ ਕਰਪਸ਼ਨ ਉਹ ਐਜ਼ it is ਵੱਡੇ ਪੱਧਰ ਤੇ ਚੱਲਦੀ ਰਹੇ। ਤਾਂ ਇਹ ਮੰਦਭਾਗੀ ਗੱਲ ਸੀ ਜੀ ਬਹੁਤ ਜ਼ਿਆਦਾ।
ਤੇ ਇਸ ਤੋਂ ਅੱਗੇ ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਰਹੇ ਜੇ, ਪਿੰਡਾਂ 'ਚ ਵਿਚਰਦੇ ਰਹੇ ਜੇ, ਤੁਸੀਂ ਫਿਰ ਲੋਕਾਂ ਦੀ ਨਬਜ਼ ਪਛਾਣਦੇ ਜੇ, ਤਾਂ ਇਹਦਾ ਤੁਸੀਂ ਸਮਝ ਗਏ ਹੋਵੋਗੇ ਵੀ ਇਹ ਨੈਰੇਟਿਵ ਸੈੱਟ ਕਰਕੇ ਇਸ ਝਾੜੂ ਪਾਰਟੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਨੂੰ ਕਰੀਬ-ਕਰੀਬ ਖਤਮ ਕਰਤਾ। ਤੇ ਉਸ ਤੋਂ ਬਾਅਦ ਜਿਹੜਾ ਕੇਂਦਰੀ ਏਜੰਸੀਆਂ ਨੇ ਜਿਹੜੀ ਇੱਕ ਸਾਜ਼ਿਸ਼ਾਂ ਘੜ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਧਾਰਮਿਕ ਮੁੱਦਿਆਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਦੀ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਖਤਮ ਕਰਨ ਦੀ ਇੱਥੋਂ ਤੱਕ ਨੌਬਤ ਲੈ ਆਂਦੀ। ਤੇ ਉਹ ਸਾਰਾ ਘਟਨਾਕ੍ਰਮ ਤੁਸੀਂ ਪਿੰਡਾਂ 'ਚ ਵੇਖਦੇ ਸੁਣਦੇ ਰਹਿੰਦੇ ਜੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਬਿਲਕੁਲ ਔਲਖ ਸਾਹਿਬ, ਮੈਂ ਤੁਹਾਨੂੰ ਆਪਣਾ ਪਰਸਨਲ ਐਕਸਪੀਰੀਅੰਸ ਦੱਸਦਾ, ਕਿਉਂਕਿ ਮੈਂ ਪਿੰਡਾਂ 'ਚ ਜਾਂਦਾ ਰਹਿੰਦਾ ਸੀ, ਉਹ ਸਾਰੇ ਸਰਪੰਚਾਂ ਨਾਲ ਮਿਲਣਾ, 115 ਪਿੰਡਾਂ ਦੇ ਸਰਪੰਚਾਂ ਨਾਲ ਮਿਲਣਾ, ਲੋਕਾਂ ਨਾਲ ਮਿਲਣਾ, ਸੱਥਾਂ 'ਚ ਜਿਹੜੇ ਸੱਥਾਂ 'ਚ ਲੋਕ ਬੈਠੇ ਤੇ ਉਹਨਾਂ ਕੋਲ ਵੀ ਜਾਣਾ।
ਹਾਂਜੀ,
ਤਾਂ ਉਸ ਟਾਈਮ ਇੱਕ ਦੇਖੋ, ਆਪੋਜੀਸ਼ਨ ਪਾਰਟੀਆਂ ਵੱਲੋਂ ਜਾਂ ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਕੇਂਦਰੀ ਏਜੰਸੀਆਂ, ਕੇਂਦਰੀ ਪਾਰਟੀ ਜਿਹੜੀ ਹੈਗੀ ਹੈ, ਤਾਂ ਇਹਨਾਂ ਸਾਰਿਆਂ ਰਲ ਕੇ ਇੱਕ ਨੈਰੇਟਿਵ ਸੈੱਟ ਕੀਤਾ ਸੀ ਕਿ ਜੋ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ।
ਹਾਂਜੀ।
ਔਰ ਉਹ ਕਿਤੇ ਨਾ ਕਿਤੇ ਕਾਮਯਾਬ ਵੀ ਹੋਏ।
ਬਿਲਕੁਲ।
ਔਰ ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਆਈ, ਲੋਕਾਂ ਨੇ ਇੱਕ ਬਦਲਾਅ, ਦੇਖੋ ਹਰ ਇੱਕ ਸੂਬੇ ਦੇ ਵਿੱਚ ਲੋਕ ਕਈ ਵਾਰ ਬਦਲਾਅ ਚਾਹੁੰਦੇ ਨੇ ਵੀ ਬਦਲਾਅ ਕਰਕੇ ਦੇਖਦੇ ਆ ਵੀ ਸ਼ਾਇਦ ਚੰਗਾ ਹੋਏਗਾ, ਤੇ ਉਹ ਲੋਕਾਂ ਨੇ ਕੀਤਾ ਵੀ।
ਹਾਂਜੀ,
ਪਰ aam aadmi party ਆਉਣ ਤੋਂ ਬਾਅਦ ਚ ਜੋ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਕੋਈ ਪੂਰਾ ਨਹੀਂ ਕੀਤਾ ਹੈਗਾ। ਜਿਸ ਤਰ੍ਹਾਂ ਲੇਡੀਜ਼ ਵਾਸਤੇ ਕੀਤਾ, ਲੇਡੀਜ਼ ਬਿਲਕੁਲ ਇਹਨਾਂ ਤੋਂ ਅਪਸੈਟ ਨੇ, ਬਹੁਤ ਹੀ ਇਹਨਾਂ ਤੋਂ ਉਹ ਨਾਰਾਜ਼ ਨੇ, ਉਹ ਵੀ ਇਹਨਾਂ ਵਾਅਦਾ ਹਜੇ ਤੱਕ ਪੂਰਾ ਨਹੀਂ ਕੀਤਾ, ਜਦ ਕਿ ਉਸ ਚੀਜ਼ ਤੇ ਇਹਨਾਂ ਨੇ ਪੂਰਾ ਜ਼ੋਰ ਲਾਇਆ ਸੀ।
ਬਿਲਕੁਲ।
ਪਹਿਲ ਦੇ ਆਧਾਰ ਤੇ। ਤਾਂ ਬਾਕੀ ਵੀ ਜਿਹੜਾ ਹੈ ਲੋਕਾਂ ਦਾ ਮਨ ਹੁਣ ਭਰ ਚੁੱਕਿਆ ਹੈ ਵੀ ਕਰਪਸ਼ਨ ਵੀ ਪੂਰੀ ਹੱਦ ਤੱਕ ਹੈਗੀ ਆ ਔਰ ਲੋਕਾਂ ਦੀ ਗੱਲ ਵੀ ਨਹੀਂ ਸੁਣੀ ਜਾ ਰਹੀ।
ਹਾਂਜੀ।
ਤਾਂ ਮੇਨ ਮੁੱਦਾ ਇਹੀ ਹੁੰਦਾ ਲੋਕਾਂ ਦਾ, ਲੋਕਾਂ ਨੂੰ ਹੋਰ ਕੁਝ ਲੈਣਾ ਦੇਣਾ ਨਹੀਂ ਹੈ, ਲੋਕਾਂ ਨੂੰ ਹੁੰਦਾ ਵੀ ਸਾਡੀ ਗੱਲ ਸੁਣੀ ਜਾਵੇ, ਸਾਡੇ ਜਿਹੜੇ ਮਾੜੇ ਮੋਟੇ ਕੰਮ ਨੇ ਉਹ ਜਿਹੜੇ ਹੈ ਉਹ ਪਹਿਲ ਦੇ ਆਧਾਰ ਤੇ ਕੀਤੇ ਜਾਣ, ਉਹ ਲੋਕਾਂ ਦੇ ਕੰਮ ਨਹੀਂ ਹੋ ਰਹੇ।
ਹਾਂਜੀ।
ਤਾਂ ਮੇਰੇ ਖਿਆਲ 'ਚ ਇਹ ਇੱਕ ਜੁਮਲਾ ਪਾਰਟੀ ਲੱਗੀ ਹੈ ਸਿਰਫ ਸੱਤਾ ਨੂੰ ਹਾਸਲ ਕਰਨ ਵਾਸਤੇ ਔਰ ਸੱਤਾ 'ਚ ਆਉਣ ਵਾਸਤੇ। ਪਰ ਇਸ ਟਾਈਮ ਜਿਹੜੀ ਲੋਕ ਗੱਲ ਸਮਝ ਚੁੱਕੇ ਨੇ, ਹੁਣ ਇਹਨਾਂ ਦਾ ਜਿਹੜਾ ਲੋਕਾਂ ਦੇ ਮਨਾਂ ਦੇ ਵਿੱਚੋਂ ਇਹ ਉਤਰ ਚੁੱਕੇ ਨੇ, ਉਹ ਬਿਲਕੁਲ ਇਹਨਾਂ ਤੇ ਵਿਸ਼ਵਾਸ ਨਹੀਂ ਕਰਦੇ ਔਰ ਦੁਬਾਰਾ ਇਹ ਫਿਰ ਆਪਣੀ ਖੇਤਰੀ ਪਾਰਟੀ ਨੂੰ ਲਿਆਉਣਾ ਚਾਹੁੰਦੇ ਨੇ। ਔਰ ਇਹ ਮੈਂ ਕਾਫੀ ਜਗ੍ਹਾ ਸੁਣਿਆ ਹੈ, ਕਾਫੀ ਜਗ੍ਹਾ ਬੈਠੀਦਾ ਹੈ, ਉਹ ਕਹਿੰਦੇ ਵੀ ਇਹਨਾਂ ਨਾਲੋਂ ਤਾਂ ਸਾਡੀ ਖੇਤਰੀ ਪਾਰਟੀ ਚੰਗੀ ਸੀ, ਐਟਲੀਸਟ ਉਹ ਸਾਡੀ ਗੱਲ ਸੁਣਦੇ ਸੀ।
ਬਿਲਕੁਲ।
ਔਰ ਉਹ ਪਿੰਡਾਂ ਵਿੱਚ ਡੋਰ ਟੂ ਡੋਰ ਵੀ ਪਹੁੰਚ ਕਰਦੇ ਸੀ ਜਿਹੜੇ ਵੱਡੇ ਲੀਡਰ ਹਨ, ਜਿਵੇਂ ਪ੍ਰਕਾਸ਼ ਸਿੰਘ ਬਾਦਲ ਜੀ, ਉਹ ਹਰ ਇੱਕ ਬੂਹੇ ਤੱਕ ਵੀ ਜਾਂਦੇ ਸੀ।
ਹਾਂਜੀ।
ਇਸੇ ਤਰ੍ਹਾਂ ਬਾਕੀ ਲੀਡਰ ਜਿਵੇਂ ਅਕਾਲੀਆਂ ਦੇ ਨੇ, ਸੁਖਬੀਰ ਸਿੰਘ ਬਾਦਲ, ਦੇਖੋ ਹੁਣ ਤੁਸੀਂ ਪੰਜਾਬ 'ਚ ਹੜ੍ਹ ਆਏ ਨੇ ਤਾਂ ਪੰਜਾਬ ਦੇ ਲੋਕ ਹੁਣ ਵਾਕਈ ਮੰਨਦੇ ਨੇ ਕਿ ਸੁਖਬੀਰ ਸਿੰਘ ਬਾਦਲ ਜੀ ਨੇ ਸਾਡੀ ਤਨੋਂ ਮਨੋਂ ਧਨੋਂ ਸੇਵਾ ਕੀਤੀ ਹੈ, ਫਾਈਨੈਂਸ਼ੀਅਲ ਸਪੋਰਟ ਵੀ ਕੀਤੀ ਤੇ ਬਾਕੀ ਸਾਡੀ ਵੀ ਬਹੁਤ ਹੈਲਪ ਕੀਤੀ ਹੈ। ਔਰ ਸੁਖਬੀਰ ਸਿੰਘ ਬਾਦਲ ਦੀ ਇੱਜ਼ਤ ਉੱਥੇ ਬਹੁਤ ਜ਼ਿਆਦਾ ਅਪਰ ਗ੍ਰਾਫ ਤੇ ਗਈ ਹੈ।
ਹਾਂਜੀ। ਬਹੁਤ ਵੱਡੇ ਲੈਵਲ ਤੇ ਇੱਕ ਕੇਂਦਰੀ ਏਜੰਸੀਆਂ ਵੱਲੋਂ ਵੀ ਜਿਹੜਾ ਕੋਸ਼ਿਸ਼ ਕੀਤੀ ਗਈ ਸਾਜ਼ਿਸ਼ਾਂ ਘੜ ਘੜ ਕੇ ਉਹਨਾਂ ਨੂੰ ਬਦਨਾਮ ਕਰਨ ਦੀ, ਪਰ ਉਸ ਤੋਂ ਵਿੱਚ ਉਹ ਬੜੇ ਵਧੀਆ ਢੰਗ ਨਾਲ ਬਰੀ ਹੋ ਕੇ ਨਿਕਲੇ ਨੇ। ਤੇ ਖਾਸ ਕਰਕੇ ਜਦੋਂ ਹੜ੍ਹਾਂ ਦੇ ਵਿੱਚ ਲੋਕਾਂ ਦੀ ਸੇਵਾ ਕੀਤੀ ਆ, ਉਸ ਨੇ ਲੋਕਾਂ ਦਾ ਮਨ ਮੋਹ ਲਿਆ ਤੇ ਖੇਤਰੀ ਪਾਰਟੀ ਦੇ ਹੱਕ ਦੇ ਵਿੱਚ ਲੋਕਾਂ ਦਾ ਪੂਰਾ ਹੁਣ ਘਟਨਾਕ੍ਰਮ ਬਣ ਗਿਆ ਆ। ਖਾਸ ਕਰਕੇ ਜਦੋਂ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਲੋਕਾਂ ਦੀ ਹੜ੍ਹਾਂ ਦੇ ਵਿੱਚ ਮਦਦ ਕੀਤੀ ਹੈ, ਜਿਸ ਹੱਦ ਤੱਕ ਜਾ ਕੇ 7-8 ਸਾਲ 9 ਸਾਲ ਹੋ ਚੱਲੇ ਨੇ ਸਰਕਾਰ ਤੋਂ ਬਾਹਰ ਨੇ, ਸੱਤਾ ਤੋਂ ਬਾਹਰ ਨੇ, ਪਰ ਫਿਰ ਵੀ ਉਹਨਾਂ ਨੇ ਤਨੋਂ ਮਨੋਂ ਧਨੋਂ ਲੋਕਾਂ ਦੀ ਜੋ ਸੇਵਾ ਕੀਤੀ ਆ, ਉਸ ਨੇ ਇਸ ਵਾਪਸੀ ਦਾ ਵੱਡੇ ਪੱਧਰ ਤੇ ਮੁੱਢ ਬੰਨਿਆ ਆ। ਤੇ ਜਿਹਦਾ ਕਿ ਨਤੀਜਾ ਸਾਨੂੰ ਹੁਣੇ ਜੇ ਹੋ ਕੇ ਹਟੀਆਂ ਜਿਹੜੇ ਤਰਨਤਾਰਨ ਸਾਹਿਬ ਦੀਆਂ ਜਿਮਨੀ ਚੋਣਾਂ ਸੀ ਉਹਦੇ ਵਿੱਚ ਸਾਹਮਣੇ ਆਇਆ ਆ। ਇੱਥੋਂ ਵੇਖੋ ਵੀ ਜਿਹੜੇ ਝਾੜੂ ਪਾਰਟੀ ਆ 4 ਸਾਲ ਤੋਂ ਰਾਜ ਕਰ ਰਹੀ ਆ, ਇਹਨਾਂ ਆਪਣੇ ਸ਼ੁਰੂ ਦੇ ਵਿੱਚ ਜਿੰਨੇ ਇਹਨਾਂ ਦੇ 92 ਜਾਂ 90 ਜਿੰਨੇ ਵੀ ਐਮਐਲਏ ਜਿੱਤ ਗਏ ਆ, ਪਰ ਉਸ ਤੋਂ ਬਾਅਦ ਜਿੰਨੀਆਂ ਵੀ ਜਿਮਨੀ ਚੋਣਾਂ ਹੋਈਆਂ ਆ, ਇਹਨਾਂ ਇੱਕ ਵੀ ਆਪਦੇ ਵੱਲੋਂ ਕੈਂਡੀਡੇਟ ਨਹੀਂ ਕੋਈ ਦਿੱਤਾ।